AAPKIAWAJ, समाचार आप तक।
ਟਰੱਕ ਡਰਾਈਵਰਾਂ ਦੀ ਹੜਤਾਲ ਦਾ ਅਸਰ ਪੰਜਾਬ ਵਿੱਚ ਵੀ ਦਿਖਾਈ ਦੇਣ ਲੱਗਾ ਹੈ। ਪੈਟਰੋਲ ਪੰਪ ਡਰਾਈ ਹੋਣ ਲੱਗੇ ਨੇ। ਸ਼ਹਿਰਾਂ ਵਿੱਚ ਸਬਜ਼ੀਆਂ, ਫਲਾਂ ਤੇ ਅੰਡਿਆਂ ਦੀਆਂ ਕੀਮਤਾਂ ਵਧਣ ਲੱਗੀਆਂ ਨੇ। ਇਸ ਲਈ ਲੋਕਾਂ ਵਿੱਚ ਸਹਿਮ ਹੈ। ਉਂਝ ਟਰੱਕ ਡਰਾਈਵਰਾਂ ਦੀ ਹੜਤਾਲ ਕੱਲ੍ਹ ਤੱਕ ਹੀ ਹੈ। ਜੇਕਰ ਹੜਤਾਲ ਖੁੱਲ੍ਹ ਜਾਂਦੀ ਹੈ ਤਾਂ ਲੋਕਾਂ ਨੂੰ ਰਾਹਤ ਮਿਲਣ ਦੀ ਉਮੀਦ ਹੈ। ਹਾਸਲ ਜਾਣਕਾਰੀ ਮੁਤਾਬਿਕ ਇਸ ਵੇਲੇ ਪੰਜਾਬ ਦੇ 4100 ਪੈਟਰੋਲ ਪੰਪਾਂ ਵਿੱਚੋਂ 30% ਬੀਤੀ ਰਾਤ ਹੀ ਖਾਲੀ ਹੋ ਗਏ ਸੀ। ਕਈ ਪੈਟਰੋਲ ਪੰਪਾਂ ਤੇ ਸਿਰਫ ਇੱਕ ਦਿਨ ਦਾ ਤੇਲ ਬਚਿਆ ਹੈ, ਜੋ ਅੱਜ ਸ਼ਾਮ ਤੱਕ ਵਿਕ ਜਾਵੇਗਾ। ਇਸ ਲਈ ਕੱਲ੍ਹ ਨੂੰ ਪੈਟਰੋਲ ਡੀਜ਼ਲ ਦੀ ਕਿੱਲਤ ਮਹਿਸੂਸ ਹੋ ਸਕਦੀ ਹੈ। ਪੈਟਰੋਲ ਪੰਪ ਕਾਰੋਬਾਰੀਆਂ ਦਾ ਕਹਿਣਾ ਹੈ ਕਿ ਜੇਕਰ ਹੜਤਾਲ ਖਤਮ ਨਾ ਹੋਈ ਤਾਂ ਹਾਲਾਤ ਹੋਰ ਵਿਗੜ ਸਕਦੇ ਨੇ।
ਤੇ ਹੋਰ 2 ਘੰਟਿਆਂ ਤੱਕ ਇਹ ਜਿਹੜਾ ਅੰਕੜਾ ਅੱਧ ਤੱਕ ਚਲਿਆ ਜਾਊਗਾ ਤੇ ਹੋ ਸਕਦਾ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਸਾਰਾ ਜ਼ਿਲ੍ਹਾ ਹੀ ਡਰਾਈ ਹੋ ਜਾਵੇ।
ਕੀ ਰੀਜ਼ਨ ਕੀ ਹੈ ਸਰ?
ਸਰ, ਜਿਹੜੇ ਟਰਾਂਸਪੋਰਟਰ ਆ, ਜਿੱਥੋਂ ਸਾਨੂੰ ਟਰਮੀਨਲ ਚੋਂ ਜਿਹੜੀਆਂ ਗੱਡੀਆਂ ਆਉਂਦੀਆਂ, ਉਹ ਡਰਾਈਵਰਾਂ ਨੇ ਸਟ੍ਰਾਈਕ ਕੀਤੀ ਵੀ ਆ, ਇਸ ਲਈ ਸਾਨੂੰ ਜਿਹੜੀ ਸਪਲਾਈ ਆ ਪੰਪਾਂ ਤੇ ਮਿਲ ਨਹੀਂ ਰਹੀ। ਆ 4 ਦਿਨ ਹੋ ਗਏ ਆ ਜੀ, ਸਾਨੂੰ ਸਪਲਾਈ ਮਿਲ ਨਹੀਂ ਰਹੀ ਜੀ।
ਕੋਈ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਜੀ?
ਸਰ, ਸਰਕਾਰ ਆਪਦੇ ਤੌਰ ਤੇ ਲੱਗੀ ਵੀ ਹੈ ਜੀ ਪੂਰੀ, ਪਰ ਉਹ ਟਸ ਤੋਂ ਮਸ ਨਹੀਂ ਹੋ ਰਹੇ। ਇਹ ਜਿਹੜਾ ਸਟ੍ਰਾਈਕ ਹੈ, ਇਹ ਆਲ ਇੰਡੀਆ ਲੈਵਲ ਤੇ ਪਹੁੰਚ ਪਹੁੰਚ ਰਹੀ ਹੈ ਜੀ।
ਜਿਹੜਾ ਕਾਨੂੰਨ ਬਣਿਆ ਹਿੱਟ ਐਂਡ ਰਨ ਦਾ ਜੀ, ਅਗਰ ਜੇ ਮੰਨ ਲਓ ਸਟ੍ਰਾਈਕ ਵਿੱਚ ਡਰਾਈਵਰ ਕੀ ਕਹਿੰਦੇ, ਕਦੋਂ ਤੱਕ ਹੜਤਾਲ ਰੱਖਣਗੇ ਜੀ?
ਉਹ ਬਿਲਕੁਲ ਵੀ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਜੀ। ਉਹ ਮੰਨ ਨਹੀਂ ਰਹੇ ਕਿ ਉਹ ਕਹਿੰਦੇ ਵੀ ਇਹ ਕਾਨੂੰਨ ਜਿੰਨੀ ਦੇਰ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਸਟ੍ਰਾਈਕ ਤੇ ਰਵਾਂਗੇ ਜੀ।
ਪ੍ਰਧਾਨ ਜੀ, ਤੇਲ ਫਿਰ ਕਿਸ ਤਰ੍ਹਾਂ ਪੂਰਾ ਕਰ ਰਹੇ ਆ? ਹੁਣ ਕਈ ਪੰਪ ਤੇ ਤਾਂ ਤੇਲ ਖਤਮ ਹੋ ਚੁੱਕਿਆ, ਫਿਰ ਤੁਸੀਂ ਕਿਸ ਤਰ੍ਹਾਂ ਲਾਈਨਾਂ ਲੰਮੀਆਂ ਲਾਈਆਂ ਜੀ?
ਲਾਈਨਾਂ ਲੰਮੀਆਂ ਲੱਗੀਆਂ ਜੀ, ਲੋਕ ਸਾਡੇ ਨਾਲ ਨਾਰਾਜ਼ ਵੀ ਹੋ ਰਹੇ ਆ, ਪਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਹਿਯੋਗ ਕਰਨ। ਅਸੀਂ ਰਾਸ਼ਨਿੰਗ ਕਰਕੇ ਤੇਲ ਹੁਣ ਜਿਹੜਾ
ਤੇ ਸਾਰੇ ਕਾਰੋਬਾਰ ਬੰਦ ਹੋ ਜਾਣੇ ਆ, ਦੁਕਾਨਾਂ ਵਾਲਿਆਂ ਨੂੰ ਪਰੇਸ਼ਾਨੀ ਹੋਊਗੀ, ਮੈਂ ਕਿਹਾ ਹਰ ਮੁਸਾਫਰ ਨੂੰ ਪਰੇਸ਼ਾਨੀ ਹੋਊਗੀ, ਲੋਕ ਆਵਾਜਾਈ ਬਿਲਕੁਲ ਬੰਦ ਹੋ ਜਾਣੀ ਆ ਪੂਰੇ ਹਿੰਦੁਸਤਾਨ ਦੀ। ਇਹ ਮੋਦੀ ਸਰਕਾਰ ਨੇ ਬਹੁਤ ਹੀ ਗਲਤ ਫੈਸਲਾ ਲਿਆ। ਮੋਦੀ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ। ਇਹ ਦੂਜੇ ਮੁਲਕ ਨਹੀਂ ਹੈਗੇ ਜਿੱਥੇ ਛਿੱਤਰ ਮਾਰ ਕੇ ਲੋਕਾਂ ਨੂੰ ਡਰਾ ਲੋਗੇ, ਧਮਕਾ ਲੋਗੇ, ਉਹ ਮੁਲਕ ਨਹੀਂ ਹੈਗਾ ਇਹ। ਇਹ ਬੜਾ ਸ਼ਾਂਤਮਈ ਮੁਲਕ ਆ, ਇਹਨੂੰ ਸ਼ਾਂਤਮਈ ਰਹਿਣ ਦਿਓ। ਮੋਦੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹਨੂੰ ਸ਼ਾਂਤਮਈ ਰਹਿਣ ਦਿਓ। ਇਹ ਕਾਨੂੰਨ ਜਿਹੜੇ ਆ ਵਾਪਸ ਲਓ, ਜਿਹਦੇ ਨਾਲ ਲੋਕਾਂ ਨੂੰ ਨੁਕਸਾਨ, ਲੋਕਾਂ ਨੂੰ ਖੱਜਲ ਖਰਾਬੀ ਹੁੰਦੀ ਹੈ। ਜਿਹੜੇ ਲੋਕਾਂ ਦੇ ਹਾਲ ਤੇ ਰਹਿਮ ਕਰੋ, ਲੋਕ ਅੱਗੇ ਹੀ ਭੁੱਖੇ ਮਰਦੇ ਆ। ਜੇ ਰੁਜ਼ਗਾਰ ਨਾ ਹੋਇਆ, ਮਹਿੰਗਾਈ ਅੱਗੇ ਹੀ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਦੇ ਬਰਾਬਰ ਜਾ ਰਹੀ ਆ, ਪਾਕਿਸਤਾਨ ਦੇ ਬਰਾਬਰ ਹੀ ਜਾ ਰਹੀ ਹੈ। ਹਿੰਦੁਸਤਾਨ ਦੇ ਵਿੱਚ ਮਹਿੰਗਾਈ ਘੱਟ ਨਹੀਂ ਹੈ ਪਾਕਿਸਤਾਨ ਨਾਲੋਂ। ਇਸ ਕਰਕੇ ਮੋਦੀ ਸਰਕਾਰ ਨੂੰ ਇਹ ਬੇਨਤੀ ਆ ਵੀ ਇਹ ਜੇ ਕਾਨੂੰਨ ਕਾਲੇ ਲਏ ਆ, ਉਹ ਵਾਪਸ ਲਏ, ਲੋਕਾਂ ਦਾ ਧਿਆਨ ਰੱਖਿਆ ਜਾਵੇ। ਜਿਸ ਮਕਸਦ ਲਈ ਲੋਕਾਂ ਨੇ ਤੁਹਾਨੂੰ ਚੁਣਿਆ, ਉਹ ਮਕਸਦ ਪੂਰਾ ਕਰੋ, ਨਾ ਕਿ ਹਿੰਦੂਵਾਦ ਪੈਦਾ ਕਰੋ, ਨਾ ਕਿ ਆ ਮੰਦਰਾਂ ਦੇ ਰੌਲਾ ਪਾਓ, ਨਾ ਕਿ ਧਰਮ ਦੇ ਨਾਂ ਤੇ ਰਾਜਨੀਤੀ ਕਰੋ। ਇਹ ਧਰਮ ਦੀ ਰਾਜਨੀਤੀ ਬੰਦ ਕਰੋ।
ਹਾਂਜੀ।
ਹੜਤਾਲ ਦੇ ਨਾਲ ਇਹ ਪਤਾ ਕਿੰਨਾ ਨੁਕਸਾਨ ਹੋਣਾ? ਸਾਰਾ ਸਿਸਟਮ ਹੀ ਵੇਖੋ, ਜੇ ਤੇਲ ਨਾ ਆਊਗਾ ਸਾਰਾ ਸਿਸਟਮ ਫੇਲ ਆ ਹਿੰਦੁਸਤਾਨ ਦਾ ਸਾਰਾ ਸਿਸਟਮ। ਜੇ 2 ਦਿਨ 3 ਦਿਨ ਇਹੀ ਹਾਲ ਆ ਨਾ, ਤੁਹਾਡੇ ਸਾਹਮਣੇ ਹਾਹਾਕਾਰ ਮੱਚ ਜਾਣੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਕਿਉਂਕਿ ਤੇਲ ਦੇ ਨਾ ਆਉਣ ਦੇ ਕਾਰਨ ਸਾਰਾ ਆਵਾਜਾਈ ਤਾਂ ਬੰਦ ਹੋਣੀ ਆ, ਵਪਾਰੀ ਸਾਰੀਆਂ ਚੀਜ਼ਾਂ ਮਹਿੰਗੀਆਂ ਹੋਣੀਆਂ, ਗੈਸ ਸਿਲੰਡਰ ਮਹਿੰਗਾ ਹੋਣਾ, ਹਰ ਚੀਜ਼ ਮਹਿੰਗੀ ਹੋਣੀ ਆ। ਉਹ ਮਹਿੰਗਾਈ ਨਾਲ ਲੋਕਾਂ ਨੂੰ ਨੁਕਸਾਨ ਹੀ ਹੋਊਗਾ, ਲੋਕਾਂ ਨੂੰ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਮੋਦੀ ਸਰਕਾਰ ਨੂੰ ਇਹ ਬੇਨਤੀ ਆ ਵੀ ਇਹ ਕਾਨੂੰਨ ਵਾਪਸ ਲਵੇ, ਜਿਸ ਮਕਸਦ ਲਈ ਆਇਆ ਵਾ ਉਹ ਮਕਸਦ ਪੂਰਾ ਕਰੇ। ਮੈਂ ਇਹ ਵਾਰ ਵਾਰ ਬੇਨਤੀ ਕਰਦਾ, ਹਿੰਦੁਸਤਾਨ ਦੇ ਹਾਲ ਤੇ ਰਹਿਮ ਕੀਤਾ ਜਾਵੇ।
ਮਾੜੀ ਨੇ ਇਹ ਡਰਾਈਵਰਾਂ ਵਾਸਤੇ। ਡਰਾਈਵਰ 500-700 ਕਮਾਉਣ ਵਾਲਾ, ਉਹ ਇੰਨੇ ਪੈਸੇ ਕਿੱਥੋਂ ਪੂਰੇ ਕਰ ਦੂਗਾ? ਮੈਸੇਜ ਜਾਂ ਗੱਟੂ ਨਾਲ ਪੈਸੇ ਦੇਊ ਰੁਪਈਆ ਤਾਂ 500-700 ਦਿਹਾੜੀ ਕਰਦੇ ਆ ਜੀ, ਇੰਨੇ ਪੈਸੇ ਅਸੀਂ ਕਿੱਥੋਂ ਦੇ ਦਾਂਗੇ? ਆਹ ਗੱਲ ਹੈ ਇਹ ਮੋਦੀ ਦਾ। ਮੈਂ ਤਾਂ ਡਰਾਈਵਰਾਂ ਨੂੰ ਖਤਮ ਕਰਨ ਵਾਲੇ ਕਾਨੂੰਨ ਹੀ ਨੇ, ਵਿਹਲੇ ਕਰਨ ਵਾਲੇ ਜਮਾਂ। ਕੋਈ ਕਿਹੜਾ ਆਊਗਾ ਇੱਥੇ ਗੱਡੀ ਚਲਾਉਣ? ਸਭ ਘਰੇ ਬਹਿ ਜਾਣਗੇ। ਗੱਡੀਆਂ ਚਲਾਉਣਾ ਸਾਰੀ ਦਿਹਾੜੀ ਰਿਸਕ ਲੈ ਕੇ 500-700 ਦਿਹਾੜੀ ਕਰਨ ਵਾਲਾ 5-7 ਲੱਖ ਰੁਪਈਆ ਕਿੱਥੋਂ ਦੇ ਦੂ? ਆਹ ਗੱਲ ਬਾਈ, ਮੁੱਕੂ ਗਈ ਤੇਲ ਹੁਣ ਜਦੋਂ ਕੋਈ ਡਰਾਈਵਰ ਕੰਮ ਹੀ ਕਿਹੜਾ ਦੇਊਗਾ 7 ਲੱਖ ਰੁਪਈਆ? ਗੱਲ ਤਾਂ ਆ ਗਈ, ਸਭ ਆਪੋ ਆਪਦੇ ਘਰੇ ਬਹਿ ਗਏ। ਇੰਨੇ ਪੈਸੇ 500-700 ਰੁਪਈਆ ਕੋਈ ਦਿਹਾੜੀ ਕਰ ਲੂਗਾ ਅਗਲਾ, ਤੇ ਉਹ ਵਧੀਆ ਇਹਦੇ ਨਾਲੋਂ ਤਾਂ।
ਸਰਕਾਰ ਦੇ ਇਸ ਕਾਨੂੰਨ ਨੂੰ ਬਾਰੇ ਕੀ ਕਹਿਣਾ ਚਾਹੋਗੇ?
ਗਲਤ ਕਾਨੂੰਨ ਆ ਬਈ, ਬੇਕਾਰ ਮੋਦੀ ਦੇ।
ਕੀ ਕਹਿਣਾ ਚਾਹੋਗੇ, ਸਰਕਾਰ ਨੂੰ ਕੀ ਕਰਨਾ ਚਾਹੀਦਾ?
ਇਹ ਕਾਨੂੰਨ ਵਾਪਸ ਲੈਣੇ ਚਾਹੀਦੇ, ਹੋਰ ਕੀ ਕਰਨਾ ਚਾਹੀਦਾ?
ਜੀ ਡੀਜ਼ਲ ਜੀ, ਪੈਟਰੋਲ ਦਾ ਵਾਧੂ ਹੈ ਜੀ, ਡੀਜ਼ਲ ਖਤਮ ਹੋ ਚੱਲਿਆ ਜੀ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਜਿਹੜਾ
ਸਰਕਾਰਾਂ ਨੂੰ ਕਹਿਣਾ ਚਾਹੁੰਦੇ, ਜੋ ਇਹ ਮਾਰੂ ਕਾਨੂੰਨ ਬਣਾਏ ਆ ਇਹਨਾਂ ਲਈ, ਡਰਾਈਵਰਾਂ ਲਈ, ਭਰਾਵਾਂ ਲਈ, ਉਹ ਉਹਨਾਂ ਨੂੰ ਉਹਦੇ ਵਿੱਚ ਸੋਧ ਕਰਨੀ ਚਾਹੀਦੀ ਹੈ ਜੀ।
ਹਨੀ ਬਾਈ ਜੀ, ਜਿਹੜੀਆਂ ਟਰੱਕਾਂ ਦੀ ਹੜਤਾਲਾਂ ਚੱਲਦੀਆਂ ਪਈਆਂ, ਇਹਦੇ ਨਾਲ ਸਬਜ਼ੀ ਵਪਾਰੀਆਂ ਨੂੰ ਕਿੰਨਾ ਕੁ ਅਸਰ ਪਏਗਾ ਤੇ ਆਮ ਜਨਤਾ ਨੂੰ ਕਿੰਨਾ ਇਹਦਾ ਖਾਮਿਆਜ਼ਾ ਭੁਗਤਣਾ ਪਏਗਾ?
ਦੇਖੋ ਜੀ, ਵਪਾਰੀਆਂ ਨੂੰ ਗੱਡੀਆਂ ਨਹੀਂ ਮਿਲਦੀਆਂ ਪਈਆਂ। ਦੇਖੋ, ਗੱਡੀਆਂ ਟਰੈਵਲ ਮਾਲ ਗੱਡੀਆਂ ਤੇ ਆਉਣਾ, ਟਰਾਂਸਪੋਰਟ ਤੇ ਆਉਣਾ ਜੀ। ਸਾਰਾ ਟੋਟਲ ਮਾਲ ਸਾਡਾ ਕੱਚਾ ਮਾਲ ਹੈ ਜੀ, ਇਹ ਟਰਾਂਸਪੋਰਟ ਤੇ ਆਉਂਦਾ। ਜਦੋਂ ਸਾਡੀਆਂ ਮੰਡੀਆਂ 'ਚ ਮਾਲ ਨਹੀਂ ਆਊਗਾ ਤੇ ਆਮ ਪਬਲਿਕ ਕੋਲੇ ਮਾਲ ਪਹੁੰਚਣਾ ਨਹੀਂਗਾ ਜੀ, ਉਹ ਆਟੋਮੈਟਿਕਲੀ ਤੇਜ਼ ਹੋਊਗਾ ਜੀ।
ਤੇ ਕੀ ਰੇਟ 'ਚ ਜੇ ਗੱਲ ਕਰੀਏ, ਕਿੰਨਾ ਕੁ ਫਰਕ ਪੈ ਜਾਊਗਾ ਸਬਜ਼ੀ ਦਾ, ਲੋਕਾਂ ਨੂੰ ਝੇਲਣਾ ਪਊਗਾ?
ਭਾਜੀ, ਰੇਟ ਦਾ ਹਰ ਚੀਜ਼ ਦਾ 5 ਤੋਂ 10 ਰੁਪਏ ਦਾ ਡਿਫਰੈਂਟ ਅੱਜ ਤੱਕ ਦਾ, ਹਲੇ ਪਹਿਲਾ ਦਿਨ ਅੱਜ ਦਾ। ਅੱਜ ਤੋਂ ਜੇ ਹੜਤਾਲ ਜਿਵੇਂ ਜਿਵੇਂ ਵਧੀ ਗਈ, ਉਵੇਂ 5-10 ਰੁਪਏ ਪਈ ਜਾਣੇ ਆ ਜੀ।
ਦੇਖਿਆ ਮੰਡੀ 'ਚ ਵੀ ਰੌਣਕ ਉਹ ਗੱਲ ਪਹਿਲਾਂ ਵਾਲੀ ਨਹੀਂ ਰਹੀ ਅੱਜ।
ਸਰ, ਅੱਜ ਕੋਈ ਮਾਲ ਹੀ ਨਹੀਂ ਆਇਆ ਜੀ ਮੰਡੀ ਦੇ ਵਿੱਚ ਜਿਹੜਾ ਬਾਹਰੋਂ ਆਉਣ ਵਾਲਾ। ਲੋਕਲ ਪੈਦਾਵਾਰ ਹੈ, ਜਿਵੇਂ ਗਾਜਰ ਲੋਕਲ ਚੱਲਦੀ, ਆਲੂ ਲੋਕਲ ਚੱਲਦਾ, ਇਹ ਚੀਜ਼ਾਂ ਆਈਆਂ, ਬਾਕੀ ਬਾਹਰ ਵਾਲੀ ਚੀਜ਼ ਹੀ ਨਹੀਂ ਆਈ ਕੋਈ।
ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਆਮ ਜਨਤਾ ਪਿਸਦੀ?
ਦੇਖੋ, ਸਰਕਾਰਾਂ ਨੂੰ ਪਹਿਲਾਂ ਇਸ ਚੀਜ਼ਾਂ ਤੇ ਵਿਚਾਰ ਕਰਨੀ ਚਾਹੀਦੀ ਹੈ, ਫਿਰ ਕੋਈ ਕਾਨੂੰਨ ਅੱਗੇ ਲੈ ਕੇ ਜਾਣੇ ਚਾਹੀਦੇ। ਇਸ ਚੀਜ਼ ਦਾ ਖਾਮਿਆਜ਼ਾ ਲੋਕਾਂ ਨੂੰ ਭੁਗਤਣਾ ਪਊਗਾ। ਅੱਜ ਕੱਲ੍ਹ ਦੇ ਵਿੱਚ ਹੀ ਲੋਕਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ।
ਦੇਖਣਾ ਇਹ ਡੀਜ਼ਲ ਦੇ ਵੀ ਇਸ ਟਾਈਮ ਬੰਦ ਕਰ ਦਿੱਤਾ ਗਿਆ ਤੇ ਉਹਦਾ ਵੀ ਆਪਾਂ ਨੂੰ ਸ਼ਹਿਰ ਵਾਸੀਆਂ ਨੂੰ ਵੀ ਪਊ।
ਸਰ ਜੀ, ਬਿਲਕੁਲ ਪਊਗਾ ਡੀਜ਼ਲ ਤੇ ਪੈਟਰੋਲ ਤੇ। ਹੁਣ ਪੰਪਾਂ ਤੇ ਡੀਜ਼ਲ ਨਹੀਂ ਮਿਲ ਰਿਹਾ, ਤੁਸੀਂ ਇਹ ਵੇਖੋ ਕਿੱਡੀ ਵੱਡੀ ਗੱਲ ਹੈ। ਤੇ ਅੱਜ ਹਾਲੇ ਪਹਿਲਾ ਦਿਨ ਆ, ਅੱਜ ਜੇ 2-4 ਦਿਨ, 5 ਦਿਨ ਹੜਤਾਲ ਚੱਲ ਗਈ ਤਾਂ ਇਹ ਹਾਹਾਕਾਰ ਮੱਚ ਜੂਗੀ ਜੀ ਇੱਥੇ।
ਸਰਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਜਰੀਏ?
ਦੇਖੋ ਜੀ, ਸਰਕਾਰਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜੇ ਕੋਈ ਚੰਗੇ ਕਾਨੂੰਨ ਲਿਆਓ, ਪਹਿਲਾਂ ਇਸ ਨੂੰ ਸੋਧ ਕਰੋ ਚੰਗੀ ਤਰ੍ਹਾਂ, ਸੋਧ ਕਰਕੇ ਉਹਦਾ ਪ੍ਰੈਕਟੀਕਲ ਕਰਕੇ ਦੇਖੋ ਇਹ ਚੀਜ਼ ਦਾ ਕੀ ਬਣੂਗਾ ਜੀ, ਫਿਰ ਉਸ ਤੋਂ ਬਾਅਦ ਲਾਗੂ ਕਰੋ।